ਪ੍ਰੈੱਸ ਕਾਨਫਰੰਸ ਇਹ ਕਿਸ ਸੰਬੰਧ 'ਚ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਦੇਖੋ, ਸਾਨੂੰ ਹਨਾ ਧਾਰਮਿਕ ਮੁੱਦੇ ਅਸੀਂ ਕਿਸੇ 'ਚ ਹੁੰਦੇ, ਪਰ ਜਿੱਥੇ ਕਿਤੇ ਕੋਈ ਧੱਕਾ ਹੁੰਦਾ ਮਾਸਾ ਮੋਟਾ ਸਾਨੂੰ ਲੱਗਦਾ ਵਾ ਤੇ ਸਾਡੀ ਪਾਰਟੀ ਪੂਰਾ ਤਨ ਮਨ ਨਾਲ ਸਟੈਂਡ ਲੈਂਦੀ। ਇਹ ਪਿੰਡ ਖਾਨੋਵਾਲ ਦੀ ਗੱਲ ਆ, ਜਿੱਥੇ ਦੋ ਜਗ੍ਹਾ ਗੁਰਦੁਆਰਾ ਸਾਹਿਬ ਆ ਤੇ ਇੱਕ ਬਾਬਾ ਜੀ ਦੀ ਜਗ੍ਹਾ ਗੇ, ਉਹਦੇ ਵਿੱਚ ਕੰਧ ਹੋਈ ਵੀ, ਉਹ ਅਲੱਗ ਆ ਤੇ ਉਹ ਅਲੱਗ ਆ। ਉੱਥੇ ਦੀ ਕਮੇਟੀ, ਜਿਹੜੇ ਕਮੇਟੀ ਦੇ ਪ੍ਰਧਾਨ ਜੀ ਇਹ ਖੜੇ ਨੇ ਤੇ ਦੂਜੇ ਪਾਸੇ ਕੋਈ ਸ਼ਰਾਰਤੀ ਅਨਸਰ ਉੱਥੋਂ ਨਾ ਉੱਪਰ ਥੱਲੇ ਕਰਕੇ ਗੁਰੂ ਗ੍ਰੰਥ ਸਾਹਿਬ ਚੁਕਾ ਕੇ ਉੱਥੇ ਚੁਕਾਉਣਾ ਚਾਹੁੰਦੇ ਆ। ਜਿਹੜਾ ਸਾਰਾ ਮਸਲਾ ਉੱਥੇ ਹੈਗਾ ਨੌ ਕਿੱਲੇ ਪੈਲੀ ਦਾ, ਠੀਕ ਹੈ ਜੀ। ਉਹ ਚੁਕਾ ਕੇ ਤਾਂ ਆਪਣਾ ਕਬਜ਼ਾ ਸ਼ੋਅ ਕਰਕੇ ਉਹ ਪੈਲੀ ਹੜੱਪਣਾ ਚਾਹੁੰਦੇ ਆ ਤੇ ਇਹਨਾਂ ਨੇ ਕਾਫੀ ਦਰਖਾਸਤਾਂ ਦਿੱਤੀਆਂ, ਪਰ ਕੋਈ ਕਾਰਵਾਈ ਨਹੀਂ ਹੋਈ। ਸਾਡੀ ਮੰਗ ਆ ਪ੍ਰਸ਼ਾਸਨ ਤੋਂ ਕਿ ਜਿਹੜੀ ਜੋ ਸੱਚਾਈ ਹੈ, ਦੇਖੋ ਗਰਾ- ਕਿਤੇ ਨਿਸ਼ਾਨ ਸਾਹਿਬ ਲਾ ਜੇ ਨਾ, ਉਹਨੂੰ ਪਟਣਾ ਵੀ ਬੜਾ ਔਖਾ ਵਾ ਤੇ ਗੁਰੂ ਗ੍ਰੰਥ ਸਾਹਿਬ ਚੱਕਣ ਦੀਆਂ ਗੱਲਾਂ ਕਰਦੇ ਪਏ ਉੱਥੇ ਤਾਂ। ਸਾਡੀ ਮੰਗ ਹੈ ਕਿ ਐਸਾ ਕੰਮ ਨਾ ਹੋਵੇ। ਇਸ ਸਬੰਧ 'ਚ ਅਸੀਂ ਇੱਕ ਮੰਗ ਪੱਤਰ ਭਾਰਤੀ ਜਨਤਾ ਪਾਰਟੀ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਤੇ ਪਿੰਡ ਵਾਲਿਆਂ ਵੱਲੋਂ ਰਲ ਕੇ ਇੱਕ ਮੰਗ ਪੱਤਰ ਡੀ ਸੀ ਕਪੂਰਥਲਾ ਦੇ ਰਹੇ ਹਾਂ ਕਿ ਇਹਨਾਂ ਦਾ ਇੱਕ ਕੋਰਟ ਕੇਸ ਚੱਲਦਾ, ਕਿ ਜਦ ਤੱਕ ਕੋਰਟ ਕੇਸ ਚੱਲਦਾ ਪਿਆ ਵਾ ਤਦ ਤੱਕ ਉੱਥੋਂ ਕੋਈ ਉਨੀ ਇੱਕੀ ਗੱਲ ਨਾ ਹੋਵੇ। ਜੋ ਕੋਰਟ ਫੈਸਲਾ ਮਾਨਯੋਗ ਅਦਾਲਤ ਕਰੇਗੀ, ਉਸ ਜਿਹਦੇ ਹੱਕ 'ਚ ਕਰੋ ਗੱਲ। ਜੇਕਰ ਮੰਨ ਲਓ ਨਹੀਂ ਹੁੰਦਾ ਤਾਂ ਸਾਨੂੰ ਲੱਗਦਾ ਕਿ ਉੱਥੇ ਮਾਹੌਲ ਜਿਹੜਾ ਖਰਾਬ ਹੋ ਸਕਦਾ ਵਾ, ਸਾਨੂੰ ਲੱਗਦਾ ਉੱਥੇ ਮਾਹੌਲ ਖਰਾਬ ਹੋ ਸਕਦਾ। ਸੋ ਪ੍ਰਸ਼ਾਸਨ ਅੱਗੇ ਮੰਗ ਆ ਕਿ ਮਾਹੌਲ ਨੂੰ ਦੇਖਦੇ ਹੋਏ ਉੱਥੇ ਜਿਹੜੀ ਬਣਦੀ ਕਾਰਵਾਈ ਆਪਣੀ ਸਰਕਾਰ ਆਪਣੇ ਅੰਡਰ ਇੱਕ ਸੌ ਪੰਤਾਲੀ ਲੱਖ ਆਪਣੇ ਅੰਡਰ ਲੈ ਲਵੇ ਔਰ ਜਦ ਤੱਕ ਉਹਦੀ ਤਾਂ ਪੂਰਾ ਅਹ, ਸ- ਮੁਕੱਦਮੇ ਦੀ ਪੈਰਵਾਈ ਨਹੀਂ ਹੁੰਦੀ ਤਦ ਤੱਕ ਸਰਕਾਰ ਆਪਣੇ ਤਰੀਕੇ ਨਾਲ ਚਲਾਈ ਜਾਵੇ, ਨਾ ਇਹਨਾਂ ਦਾ ਕਬਜ਼ਾ ਰਵੇ ਨਾ ਉਹਨਾਂ ਦਾ ਕਬਜ਼ਾ ਰਵੇ, ਠੀਕ ਹੈ। ਇਸ ਸੰਬੰਧ ਇੱਕ ਮੰਗ ਪੱਤਰ ਡੀ ਸੀ ਕਪੂਰਥਲਾ ਪਰਸੋਂ ਪਰਸੋਂ ਯਾਨੀ ਕਿ ਤਰੀਕ ਆ ਜੇ ਪੰਜ ਤਰੀਕ, ਪੰਜ ਤਰੀਕ ਸਵੇਰੇ ਦਸ ਵਜੇ ਡੀ ਸੀ ਕਪੂਰਥਲਾ ਦਿੱਤਾ ਜਾਵੇਗਾ ਔਰ ਮੰਗ ਕੀਤੀ ਜਾਵੇਗੀ ਕਿ ਉੱਥੇ ਜੋ ਬਣਦੀ ਸਰਕਾਰ ਆਪਣੇ ਅੰਡਰ ਲੈ ਕੇ ਉਸ ਅਹ, ਗੁਰੂ ਗ੍ਰੰਥ ਸਾਹਿਬ ਚੱਕਣ ਤੋਂ ਰੋਕਿਆ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਤੁਸੀਂ ਅੱਜ ਨਾਹਰ ਸਾਹਿਬ ਦੇ ਦਫ਼ਤਰ ਪ੍ਰੈਸ ਕਾਨਫਰੰਸ ਕਰ ਰਹੇ ਹੋ ਗੁਰਦੁਆਰੇ ਦੇ ਮਾਮਲੇ ਲੈ ਕੇ, ਕੀ ਮਾਮਲਾ ਹੈ ਪੂਰਾ ਵਿਸਤਾਰ ਨਾਲ ਦੱਸੋ।
ਮਾਮਲਾ ਇਹ ਹੈ ਜੀ, ਚੌਦਾਂ ਤੇਰਾਂ ਚੌਦਾਂ ਸਾਲ ਤੋਂ ਤਕਰੀਬਨ ਗੁਰਦੁਆਰਾ ਸਾਹਿਬ ਚੱਲ ਰਿਹਾ ਆ। ਮਾਨ ਮਰਿਆਦਾ ਪੂਰੀ ਸਹੀ ਆ। ਪਿੰਡ ਦੇ ਕੁਝ ਸ਼ਰਾਰਤੀ ਅਨਸਰ ਗੁਰੂ ਗ੍ਰੰਥ ਸਾਹਿਬ ਨੂੰ ਉੱਥੋਂ ਚੁਕਾਉਣਾ ਚਾਹੁੰਦੇ ਆ ਪੋਲੀਟੀਕਲ ਦਬਾਅ ਦੇ ਹੇਠ। ਇਹਦੇ ਵਿੱਚ ਡੋਗਰਾਂ ਵਾਲਾ ਵੀ ਹਾਜ਼ਰ ਨਾਲ ਆ ਤੇ ਉਹਦੇ ਨਾਲ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਕੋਈ ਮਾਹੌਲ ਖਰਾਬ ਨਾ ਹੋਵੇ, ਇਸ ਕਰਕੇ ਇਹਦੇ ਉੱਤੇ ਕੋਈ ਢੁ- ਢੁਕਵੀਂ ਕਾਰਵਾਈ ਕੀਤੀ ਜਾਵੇ।
ਗੁਰਦੁਆਰਾ ਸਾਹਿਬ ਕਿਉਂ ਉੱਥੋਂ ਚੁਕਾਉਣਾ ਚਾਹੁੰਦੇ, ਕੀ ਕਾਰਨ ਕੀ ਹੈ?
ਗੁਰਦੁਆਰਾ ਸਾਹਿਬ ਇਹਨਾਂ ਨੇ ਇਹ ਕਿਹਾ ਹੈ ਜੀ, ਸ਼੍ਰੋਮਣੀ ਕਮੇਟੀ ਨੇ, ਕਹਿੰਦੇ ਜੀ ਕਮਰਾ ਛੋਟਾ ਆ, ਲੇਕਿਨ ਜਿੱਥੋਂ ਤੱਕ ਅਸੀਂ ਇਹਨਾਂ ਨੂੰ ਸਬੂਤ ਨਾਲ ਦੇ ਕੇ ਆਏ ਆ, ਮੈਪ ਨਾਲ ਤਿਆਰ ਕਰਕੇ ਦਿੱਤਾ ਆ, ਉਹਦੇ ਵਿੱਚ ਕਮਰਾ ਜਿਹੜਾ ਸਾਡਾ ਆ, ਹਾਲ ਆ, ਉਹ ਪੈਂਤੀ ਬਾਈ ਛੱਤੀ ਦਾ ਹੈ। ਕੋਈ ਮਨਮਤ ਨਹੀਂ ਹੋ ਰਹੀ ਉੱਥੇ, ਕੋਈ ਕੁਝ ਨਹੀਂ ਹੋ ਰਿਹਾ। ਤੇ ਸੋ
ਸ਼੍ਰੋਮਣੀ ਕਮੇਟੀ ਦੀ ਕੀ ਦਖਲਅੰਦਾਜ਼ੀ ਹੈ ਉੱਥੇ?
ਸ਼੍ਰੋਮਣੀ ਕਮੇਟੀ ਹੀ ਚੁਕਾਉਣਾ ਚਾਹੁੰਦੀ ਆ ਉੱਥੋਂ।
ਕਾਰਨ?
ਪਿੰਡ ਵਾਲਿਆਂ ਦਾ ਦਬਾਅ ਆ, ਪੋਲੀਟੀਕਲ ਦਬਾਅ ਹੋ ਰਿਹਾ ਨਾਲ।
ਠੀਕ। ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਨੀ ਚਾਹੁੰਦੇ?
ਇਹ ਇਸ ਪ੍ਰਸ਼ਾਸਨ, ਅਸੀਂ ਡੀਸੀ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਆ ਵੀ ਕਿ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਨਿਰਮਲ ਸਿੰਘ, ਦਸ਼ਮੇਸ਼ ਤਰਨਾ ਦਲ ਦਾ ਜਥੇਦਾਰ, ਜ਼ਿਲ੍ਹੇ ਦਾ ਜਥੇਦਾਰ ਬੋਲ ਰਿਹਾ। ਬੇਨਤੀ ਇਹ ਆ ਵੀ ਕਲਗੀਧਰ ਪਾਤਸ਼ਾਹ ਨੇ ਤੇ ਆਪਣੇ ਪਿਤਾ ਦੀ ਜਗ੍ਹਾ ਲੈ ਕੇ ਜਿਹਦੇ 'ਚ ਡੇਰੇ ਬਣਾਏ, ਕਿਲ੍ਹੇ ਬਣਾਏ ਸੀ, ਉਹ ਛੱਡ ਦਿੱਤੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਇੱਥੋਂ ਚੁਕਾਉਣਾ ਚਾਹੁੰਦੇ ਆ। ਕਈਆਂ ਚਿਰਾਂ ਦਾ ਗੁਰਦੁਆਰਾ ਬਣ ਰਿਹਾ, ਚੱਲ ਰਿਹਾ, ਸੇਵਾ ਚੱਲਦੀ ਆ, ਬਹੁਤ ਵਧੀਆ ਪ੍ਰੇਮ ਨਾਲ ਪੰਦਰਾਂ ਵੀਹ ਸਾਲ ਦਾ ਚੱਲ ਰਿਹਾ, ਤੇ ਕੋਈ ਬੰਦੇ ਵਿੱਚੋਂ, ਪਿੰਡ ਦੇ ਵਿੱਚੋਂ ਹੀ ਉਹ ਚੁਕਾਉਣਾ ਚਾਹੁੰਦੇ ਆ। ਇਹ ਗੱਲ ਹੋਣੀ ਨਹੀਂ ਚਾਹੀਦੀ। ਜਿੱਥੇ ਨਿਸ਼ਾਨ ਸਾਹਿਬ ਲੱਗ ਜਾਂਦਾ, ਉਹਨੂੰ ਪੁੱਟਣਾ ਬਹੁਤ ਮੁਸ਼ਕਲ ਆ, ਤੇ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਚੁਕਾਉਣ ਵਾਲਾ? ਇਹ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਜੋ ਕਿਸੇ ਦਾ ਹੱਕ ਬਣਦਾ, ਉਹ ਮੁਕੱਦਮਾ ਚੱਲ ਰਿਹਾ, ਉਸੇ ਹਿਸਾਬ ਦੇ ਨਾਲ ਜੋ ਬਣਦਾ ਉਸੇ ਹਿਸਾਬ ਨਾਲ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।